ਮਤਲਬ ਗੋਇਲ ਸਾਹਿਬ ਵੀ ਉਹ ਨਾਰੀਅਲ ਦੇ ਜਿਹੜਾ ਫੂਸ ਹੈ, ਉਹਦੇ 'ਚ ਇੰਨੇ ਤੱਤ ਹੈ ਵੀ ਇੱਕ ਤਾਂ ਉਹ ਹੈ ਫੂਸ ਹੈ, ਉਹਦੇ 'ਚ ਇੰਨੇ ਤੱਤ ਹੈ, ਉੱਪਰੋਂ ਮਤਲਬ ਉਹ ਸੜ ਕੇ ਵੀ ਉਹ 'ਚ ਤੱਤ ਰਹਿ ਜਾਂਦੇ।
ਸੜ ਕੇ ਉਹਦੇ ਵਿੱਚ ਜਾਨ ਆਉਂਦੀ ਹੈ ਜੀ।
ਅੱਛਾ।
ਹਾਂ, ਤੁਸੀਂ ਦੇਖੋ ਨਾਰੀਅਲ ਕੈਸੀ ਚੀਜ਼ ਬਣਾਈ ਹੈ ਰੱਬ ਨੇ, ਹਰ ਜਗ੍ਹਾ ਇਹਦਾ ਫਿੱਟ ਹੁੰਦਾ।
ਕਮਾਲ ਹੈ।
ਨਾਰੀਅਲ ਦਾ ਖੋਪਾ ਲੈ ਲਓ ਤੁਸੀਂ ਕੱਚਾ, ਉਹਨੂੰ ਕੱਟ ਕੱਟ ਕੇ ਛੋਟੇ ਛੋਟੇ ਪੀਸ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਦਿਓ, ਉਹ 'ਚ ਅੱਧਾ ਕੱਪ ਪੂਰਾ ਕੱਪ ਪਾਣੀ ਪਾ ਦਿਓ, ਉਹਨੂੰ ਉਹਦਾ ਨਿਚੋੜੋ, ਦੁੱਧ ਬਣਦਾ, ਉਹਦਾ ਪਨੀਰ ਜਮਾ ਦਿਓ, ਪਨੀਰ ਬਣ ਜਾਂਦਾ, ਉਹਨੂੰ ਦੁੱਧ ਪੀ ਲਓ।
ਕੋਕੋਨਟ ਮਿਲਕ ਬਣ ਗਿਆ।
ਹਾਂ, ਕਮਾਲ ਦੀ ਚੀਜ਼, ਉਹ ਦਹੀਂ ਬਣਾ ਲਓ, ਦਹੀਂ ਬਣ ਜਾਂਦਾ। ਮਤਲਬ ਉਹ ਮਿਲਕ ਦਾ ਵੀ ਪਿਓ ਹੈ, ਦੁੱਧ ਦੇ ਵਿੱਚ ਉਹਨਾਂ ਕੁਛ ਹੈ ਵੀ ਨਹੀਂ ਜਿੰਨਾ ਉਹਦੇ 'ਚ ਹੈ। ਪਰਮਾਤਮਾ ਨੇ ਨਾਰੀਅਲ ਦੇ ਵਿੱਚ ਖੁਦ ਨੂੰ ਹੀ ਬਿਠਾ ਲਿਆ ਹੋਇਆ ਵੀ ਇਹਦੇ 'ਚ ਆਪ ਬੈਠਾ ਹੋ, ਕੋਈ ਕਰ ਕਰ ਹੀ ਨਹੀਂ ਸਕਦੇ ਜੀ।
ਔਰ ਕੋਈ ਮਿਲਾਵਟ ਨਹੀਂ ਹੋਣੀ, ਅੰਦਰ ਪਾਣੀ ਭਰ ਜਾਂਦਾ ਆਪਣੇ ਆਪ।
ਆ
ਨਾਰੀਅਲ ਤੇ ਲਾ ਦਿਓ ਦੋ ਮਿੰਟ ਜੀ, ਮੈਂ ਚਾਹਣਾ ਇਹਦੇ ਪਾਣੀ ਬਾਰੇ ਵੀ, ਗਿਰੀ ਬਾਰੇ ਵੀ, ਸਾਰਾ ਕੁਝ, ਕੀ ਕੀ ਤੇਲ ਬਾਰੇ।
ਨਾਰੀਅਲ ਜਿਹੜਾ ਨਾ ਜੀ, ਇੱਕ ਤਾਂ ਸਭ ਤੋਂ ਵੱਡੀ ਚੀਜ਼ ਹੈ ਕਿ ਸਾਡਾ ਬ੍ਰੇਨ ਵਰਧਕ ਹੈ, ਦਿਮਾਗ ਨੂੰ ਇਹ ਤੇਜ਼ ਕਰਦਾ। ਦੂਜਾ ਗਰਮੀ ਸ਼ਾਂਤ ਕਰਦਾ, ਜਿਹੜਾ ਨਾਰੀਅਲ ਦਾ ਪਾਣੀ ਕੱਚਾ, ਕੱਚੇ ਨਾਰੀਅਲ ਦਾ ਪਾਣੀ ਮਿਲਦਾ ਆਮ। ਤੇ ਇਹ ਤਾਂ ਬੜੀ ਖੁਸ਼ੀ ਹੋਈ ਮੈਨੂੰ ਕਿ ਆਪਣੇ punjab 'ਚ ਪਾਣੀ ਦੇ ਮਤਲਬ ਟਰਾਲਿਆਂ ਦੇ ਟਰਾਲੇ ਆ ਕੇ ਵਿਕਣ ਲੱਗ ਗਏ ਨੇ।
ਹਾਂਜੀ,
ਆਪਾਂ ਨੂੰ ਅੱਗੇ ਕੇਰਲਾ ਕੂਰਲਾ ਬੰਬੇ ਵੱਲ, ਗੋਆ ਵੱਲ ਜਾ ਕੇ ਮਿਲਦਾ ਹੁੰਦਾ ਸੀ ਪੀਣ, ਹੁਣ ਲੋਕ ਪੀਂਦੇ ਨੇ ਕਿਉਂਕਿ ਕੁਛ ਡਾਕਟਰ ਰਿਕਮੈਂਡ ਕਰਨ ਲੱਗ ਗਏ।
ਪੀਣ ਵੀ ਲੱਗ ਪਏ ਲੋਕ ਬਹੁਤ।
ਦੇਖੋ ਡਾਕਟਰਾਂ ਕੋਲ ਹੁਣ ਬਚਿਆ ਕੁਛ ਨਹੀਂ, ਉਹ ਜੇ ਲੋਕਾਂ ਨੂੰ ਕਹਿੰਦੇ ਨੇ ਮੂਲੀ ਖਾਓ, ਗਾਜਰ ਖਾਓ, ਫਿਰ ਉਹਨਾਂ ਨੂੰ ਲੱਗਦਾ ਨਾ ਨਾ ਇਹ ਤਾਂ ਆਯੁਰਵੈਦਿਕ ਵਾਲੇ ਦੱਸਦੇ ਆ, ਅਸੀਂ ਕਿਉਂ ਦੱਸੀਏ। ਉਹ ਕਹੇ ਕੋਕੋਨਟ ਵਾਟਰ ਪੀਓ, ਫਿਰ ਐਂ ਦੱਸ ਕੇ ਤੇ ਲੋਕ ਲੱਗ ਗਏ।